ਬਿੰਦੀ ਬਾਈ, ਇਹ ਆਪਣੀ ਪਹਿਲਾਂ ਨਾ ਝੋਟੀ?
ਨਹੀਂ, ਝੋਟੀ ਤਾਂ ਬਾਈ ਇਹ ਤੀਜੇ ਸੂਏ ਸੂਈ ਹੈ।
ਅੱਛਾ,
ਇਹ ਪਤਾ ਨਹੀਂ ਕੀ ਗੜਬੜ ਹੋ ਗਈ, ਇਹ ਬੱਚੇ ਨੂੰ ਭੁੱਲ ਗਈ।
ਤੀਜੇ ਸੂਏ ਵੀ ਨਹੀਂ ਤਾਂ ਆਮ ਆਪਾਂ ਕਹਿ ਦਿੰਦੇ ਪਹਿਲੇ ਸੂਏ ਭੁੱਲਦੀਆਂ ਹਨਾ।
ਹਾਂ ਹਾਂ ਬਾਈ, ਤੇ ਹੁਣ ਉਹੀ ਮਤਲਬ ਇਹਦਾ ਕਰਦੇ ਸੀਗੇ ਅੱਜ ਇਲਾਜ।
ਅੱਛਾ,
ਮੈਂ ਕਿਹਾ ਚਲ ਆਪ ਨਾਲੇ ਪਿਆਰ ਦੇ ਨਾਲ ਇਲਾਜ ਹੋ ਜਾਂਦਾ।
ਹਾਂ।
ਲੈ ਪਵਨ ਮਗਰ ਰੱਖ ਕੱਟੀ ਓਏ।
ਹੁਣ ਇੱਥੇ ਇੱਥੇ ਇੱਕ ਚੀਜ਼ ਹੋਰ ਆ, ਕਈ ਬੰਦੇ ਨੂੰ ਵਹਿਮ ਹੁੰਦਾ ਯਾਰ ਕੋਈ ਚੀਜ਼ ਅੰਦਰ ਰੱਖਦੇ ਜਾਂ ਕਿਵੇਂ ਆ, ਇਹ ਇਹ ਕਾਰਨ ਕੀ ਆ, ਕਿਵੇਂ ਆਪਾਂ ਇਹ?
ਕਾਰਨ ਤਾਂ ਹੁਣ ਦੁਬਾਰੇ ਇਹਨੂੰ ਮਤਲਬ ਉਹੀ ਹੈ, ਜਦੋਂ ਬੱਚੇਦਾਨੀ ਦੇ ਵਿੱਚ ਹੱਥ ਪਾਉਣੇ ਆਪਾਂ, ਨਾਲੇ ਆਪਾਂ ਹੱਥ ਨਾਲ ਤੇ ਬਾਲਾ ਨਹੀਂ ਪਾਇਆ, ਥੋੜਾ ਹੀ ਪਾਇਆ, ਫਿਰ ਇਹਨੂੰ ਉਹੀ ਹੋਣ ਲੱਗ ਜਾਂਦਾ ਵੀ ਦੁਬਾਰੇ ਵੀ ਯਾਰ ਵੀ ਬੱਚਾ ਜਾਂ ਤਾਂ ਹੁਣ ਆਇਆ ਤੇ ਕੁਛ ਨਾ ਕੁਛ ਮਤਲਬ ਕੁਛ ਇਹਦੀ ਜਿਹੜੀ ਸਮੈਲ ਸਮੁੱਲ ਹੁੰਦੀ ਹੈ ਬੱਚੇਦਾਨੀ ਦੀ, ਦੁਬਾਰੇ ਬੱਚੇ ਤੇ ਲੱਗ ਜਾਂਦੀ ਹੈ।
ਹਾਂ ਹਾਂ ਹਾਂ, ਠੀਕ ਆ। ਇਹ ਹਰ ਇੱਕ ਬੰਦਾ ਜਾਣੀ ਕਿ ਕੋਈ ਵੀ ਕਰ ਸਕਦਾ ਵਾ
ਹਾਂ ਹਾਂ, ਕੋਈ ਵੀ ਕਰ ਸਕਦਾ ਬਾਈ।
ਹਨਾ?
ਹੂੰ ਹੂੰ
ਤੇ ਆਪਾਂ ਅੱਗੇ ਪਹਿਲਾਂ ਕੀਤਾ ਇਹਦੇ ਚੱਲ ਲੱਗ ਪਈ ਸੀ ਇੱਕ ਵਾਰ ਤਾਂ ਹਨਾ, ਪਸਮਾ ਪਸਮਾ ਵੀ ਆ ਗਿਆ ਸੀ ਉਦੋਂ ਤਾਂ।
ਹਾਂ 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 ਬਿਲਕੁਲ ਬਾਈ। ਇਹ ਕਿਤੇ ਬਸ ਇੱਥੇ ਪਤਾ ਤਾਂ ਪਵਨ ਨੇ ਚੋਈ ਨਹੀਂ, ਪਤਾ ਨਹੀਂ ਇਹਦਾ ਕਰਕੇ ਕਰ ਗਈ ਲਪਤ।
ਹਾਂ,
ਹਦੇ ਵੀ ਜੇ ਆਪਾਂ ਊਂ ਪਸ਼ੂ ਨੂੰ ਔਖਾ ਵੀ ਕਰਦੇ ਤੇ ਜ਼ਿਆਦੇ ਵੀ ਔਖਾ ਹੁੰਦਾ। ਬਾਕੀ ਇਹਦੀ ਆਪਾਂ ਸਮੈਲ ਬਣਾ ਦੇਣੀ ਆ ਬੱਚੇ 'ਚ।
ਠੀਕ ਆ।
ਹੁਣ ਮੰਨ ਲਾ ਪਹਿਲਾਂ ਆਪਾਂ ਮਾੜਾ ਜਿਹਾ ਉਹ ਕਰ ਲਿਆ ਹੱਥ, ਮਤਲਬ ਬੱਚੇਦਾਨੀ ਵਾਲਾ ਲਾਤਾ ਹਨਾ, ਹੁਣ ਇਹਦੇ ਸਮੈਲ ਬਣ ਗਈ।
ਹਾਂ,
ਉਹਦੇ ਨਾਲ ਜਦੋਂ ਆਪਾਂ ਕਹਿੰਦੇ ਨਾ ਵੀ ਨਾੜ ਨੂੜ ਕੋਈ ਨੱਪੀ ਜਾਂਦੀ ਹੈ, ਤਾਂ ਇੰਨੇ ਨਾਲ ਹੀ ਬਸ ਕੰਮ ਜਿਹੜਾ ਲੋਟ ਆ ਜਾਂਦਾ ਬਾਈ। ਆਹ ਤੇ ਆਪਣੇ ਸਾਹਮਣੇ ਆ, ਦੇਖੋ ਕਿਵੇਂ ਕਰਦੀ ਸੀ ਹਨਾ।
ਹੂੰ, ਹਾਂ, ਪਹਿਲਾਂ ਨੇੜੇ ਨਹੀਂ ਲੱਗਣ।
ਤਾਂ ਪਹਿਲਾਂ ਮਾਰਨ ਵਾਲੀ ਵੀ ਹਾਂ ਆਪਾਂ ਦੇਖੀ ਆ, ਦੇਖ ਕਿਵੇਂ ਬੱਚੇ ਨੂੰ ਮਾਰਦੀ ਸੀਗੀ।
ਹਾਂ, ਤੇ ਦੁੱਧ ਵੀ ਨਹੀਂ ਚੋਇਆ ਹੋਣਾ ਇਹਦਾ ਮੇਰੇ ਹਿਸਾਬ ਨਾਲ।
ਨਾ ਨਾ ਤੜਕੇ ਇਹ ਉਹੀ ਨਹੀਂ ਹੋਈ ਬਾਈ, ਬਸ ਇਹਨੂੰ ਕਿਤੇ ਬਸ ਐਂ ਹੋ ਗਿਆ ਬਸ ਵੀ ਮੇਰਾ ਬੱਚਾ ਪਤਾ ਨਹੀਂ ਕਿੱਧਰ ਗਿਆ, ਕੀ ਹੋ ਗਿਆ ਕੀ ਨਾ ਹੋ ਗਿਆ, ਤੇ ਬੱਚੇ ਨੂੰ ਇਹ ਨੇੜੇ ਨਹੀਂ ਲੱਗਣ ਦੇਵੇ ਤੇ ਰਿੰਗੀ ਜਾਵੇ ਦੂਜੇ ਬੱਚਿਆਂ ਨੂੰ।
ਹਾਂ ਹਾਂ,
ਅਸੀਂ ਬਾਹਰ ਵੀ ਛੱਡ ਕੇ ਲਗਾਏ ਤੇ ਬਾਹਰ ਇਹ ਕੀ ਕਰੇ, ਜਦੋਂ ਤਾਂ ਬੱਚਾ ਬਾਈ ਸੁੱਖੀ ਮਗਰ ਹੋ ਅਜੇ ਤੇ ਉਦੋਂ ਤਾਂ ਇਹ ਭੱਜ ਲਏ ਤੇ ਬੱਚੇ ਕੰਨੀ ਨੂੰ, ਜਦੋਂ ਬੱਚੇ ਦੇ ਨੇੜੇ ਆ ਕੇ ਸਮੈਲ ਨਾ ਆਵੇ ਫਿਰ ਫਿਰ ਭੱਜ ਕੇ ਦੂਜੇ ਬੱਚਿਆਂ ਨੂੰ ਜਾ ਵੜੇ।
ਅੱਛਾ, ਹਾਂ, ਠੀਕ ਆ।
ਮਤਲਬ ਇਹ ਤੜਕੇ ਦਾ ਬੱਚੇ ਹੀ ਭਾਲੀ ਗਈ। ਤੇ ਮੈਨੂੰ ਇਹਦੀ ਹਰਕਤ ਆਈ ਪਤਾ ਲੱਗਿਆ, ਮੈਂ ਕਿਹਾ ਯਾਰ ਇਹਦੀ ਹਰਕਤ ਹੈ ਜਿਹੜੀ ਵੀ ਇਹ ਕੁਦਰਤ ਕੰਨੂ ਆਪਾਂ ਮੰਨ ਲਓ ਵੀ ਇਹ ਭੁੱਲ ਗਈ ਬੱਚੇ ਨੂੰ।
ਅੱਛਾ ਅੱਛਾ, ਹਾਂ
ਠੀਕ ਹੈ, ਤੇ ਜੇ ਕੁਦਰਤੀ ਨਾ ਘਰੇ ਹੁੰਦੇ ਜਾਂ ਦੋ ਦਿਨ ਆਪਾਂ ਕੱਚਾ ਕੰਮ ਲੰਘਾਉਂਦੇ ਵੀ ਅੱਜ ਹੱਥ ਨੇ ਜਾਂ ਬਗਾਨੇ ਬੰਦੇ ਨੂੰ ਸਾਦੇ ਆ, ਨਾਲ ਤਾਂ ਉਹਨਾਂ ਨੇ ਆ ਕੇ ਧੱਕਾ ਕਰਨਾ ਸੀ, ਕਿਉਂਕਿ ਐਂ ਉਹ ਸਾਰੀ ਬਾਂਹ ਪਾ ਲੈਂਦੇ ਬਾਈ, ਫੇਰ ਵੀ ਬੱਚੇ ਦਾ ਤੱਕ ਜਾਣਾ।
ਹਾਂ, ਬਿਲਕੁਲ।
ਤੇ ਆਪਾਂ ਬਸ ਕੱਲਾ ਬਸ ਇੱਕ ਤਰ੍ਹਾਂ ਵੀ ਨਾਲ ਤਾਂ ਸਮੈਲ ਬਣ ਜੂ, ਨਾਲੇ ਇਹਨੂੰ ਲੱਗੂਗਾ ਵੀ ਆਪਾਂ ਕੱਲਾ ਇੰਨਾ ਕੀ ਹੱਥ ਪਾਇਆ। ਬਸ ਉਹ ਨਾੜ ਜੀ ਮਤਲਬ ਜਿਹੜੀ ਹੱਡੀ ਜੀ ਹੈ, ਜਦੋਂ ਹੱਥ ਪਾ ਕੇ ਆਪਾਂ ਮੂਹਰੇ ਹੱਡੀ ਆਉਂਦੀ ਨਾ ਬੱਚੇ ਦਾ ਨੂੰ ਗੈਪ ਆਉਣ ਵਾਲੀ, ਮਾੜੀ ਜੀ ਉਹ ਨੱਪੀ ਰੱਖੀ ਐ, ਉਹਦੇ ਨਾਲ ਹੀ ਇਹ ਜਦੋਂ ਜੀਭਾਂ ਜਿਹਾ ਨਹੀਂ ਕੱਢਦੀ, ਜ਼ੋਰ ਜਿਹਾ ਮਾਰਦੀ ਐ, ਉਦੋਂ ਫਿਰ ਇਹਨੂੰ ਐਂ ਜਿਹਾ ਹੋ ਗਿਆ ਵੀ ਮੈਂ ਹੁਣ ਸੂਣ ਲੱਗ ਗਈ ਤੇ ਜਾਂ ਮਤਲਬ ਮੇਰਾ ਬੱਚਾ ਜਿਵੇਂ ਮਤਲਬ ਇਹਦੇ ਦਿਮਾਗ 'ਚ ਗੱਲ ਵੜ ਜਾਂਦੀ ਆ ਉਹ, ਤੇ ਉਹ ਸਮੈਲ ਜੀ ਉੱਤੇ ਲਾਤੀ ਆਪਾਂ ਤੇ ਇਹਦੇ ਨਾਲ ਹੀ ਆ ਤੇ ਚੱਟਣ ਲੱਗ ਗਈ ਬੱਚੇ ਨੂੰ।
ਹਾਂ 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 ਹਾਂ, ਠੀਕ ਹੈ। ਹਾਂ ਹਾਂ ਹਾਂ, ਸੂਣ ਲੱਗ ਗਈ। ਠੀਕ ਹੈ। ਹੂੰ
ਤੇ ਨਾਲ ਹੁਣ ਦੁੱਧ ਦੁੱਧ ਪਾਤਾ। ਹੁਣ ਇੱਕ ਵਾਰੀ ਇਹਨੂੰ ਐਂ ਹੋ ਗਿਆ ਬਸ ਵੀ ਬੱਚਾ ਮੇਰਾ ਹੁਣ ਜਦੋਂ ਮੂਹਰੇ ਰੱਖਾਂਗੇ ਇਹਦੇ ਅੱਜ, ਬਸ ਫਿਰ ਹੱਥਾਂ ਤੱਕ ਇਹਦੇ 'ਚ ਹੀ ਸਮੈਲ ਰਹੂ।
ਹਾਂ, ਠੀਕ ਹੈ।
ਹੋਰ ਫਿਰ ਪੰਨੂ ਸਾਹਿਬ
ਤੇ ਬਸ ਹੁਣ ਇੱਕ ਵਾਰ ਦਾ ਹੀ ਪ੍ਰੋਸੈਸ ਆ, ਇਸ ਤੋਂ ਬਾਅਦ ਤਾਂ ਲੋੜ ਨਹੀਂ ਪੈਂਦੀ ਹੈ ਨਾ?
ਨਹੀਂ, ਮੇਰੇ ਹਿਸਾਬ ਨਾਲ ਨਹੀਂ ਲੋੜ ਪੈਂਦੀ ਬਾਈ।
ਠੀਕ ਆ।
ਤੇ ਹੁਣ ਕਿਉਂਕਿ ਇਹਨੂੰ ਬੱਚੇ ਨੂੰ ਪਾਸੇ ਨਹੀਂ ਜਾਣ ਦਿੰਦੇ, ਇਹਨਾਂ ਨੂੰ ਆਖਿਆ ਵੀ ਸਮੈਲ ਨਾ ਉਹ ਕਰਿਓ। ਤੇ ਜਿਵੇਂ ਹੁਣ ਇੱਥੇ ਬੱਚਾ ਬੰਨਾਂਗੇ ਨਾ, ਇੱਥੇ ਪਾਣੀ ਮਰਵਾ ਦਾਂਗੇ ਕਿਰਾ।
ਹੂੰ। ਹਾਂ। ਠੀਕ ਆ।
ਤੇ ਉਸ ਤੋਂ ਬਾਅਦ ਥੋੜਾ ਜਿਹਾ ਇੱਕ ਕੰਮ ਹੋਰ ਕਰ ਲੇ, ਜਦੋਂ ਮੱਝ ਦਾ ਆਪਾਂ ਨੂੰ ਪਤਾ ਲੱਗਿਆ ਵੀ ਮੱਝ ਹੁਣ ਬਾਥਰੂਮ ਕਰਨ ਲੱਗਦੀ ਹੈ, ਉਦੋਂ ਨਾਲ ਦੀ ਨਾਲ ਜੇ ਤਾਂ ਬੰਦਾ ਫਿਰਦਾ ਉਦੋਂ ਅਲਕਤ ਨਾ ਮੰਨੇ, ਚੂਲੀ ਕਰ ਲੇ, ਬੁੱਕ ਕਰ ਲੇ, ਤਾਂ ਚੱਕ ਐ ਕੱਟੇ ਤੇ ਛਿੜਕ ਦੇ ਕਟਰੂ ਦੇ।
ਹਾਂ। ਠੀਕ ਆ।
ਠੀਕ ਹੈ, ਇਹ ਕੱਟੀ ਆ। ਤੇ ਜਿਵੇਂ ਚੱਕ ਕੇ ਬੁੱਕ ਮਾਰਿਆ ਜਾਂ ਕੋਈ ਜੱਗ ਪਿਆ ਮਗਰ ਕੁਝ ਵੀ ਪਿਆ, ਉਹਦੇ 'ਚ ਵਸਾਹ ਪਾ ਕੇ ਤੇ ਛਿੜਕ ਦੇ ਬੱਚੇ ਦੇ, ਫਿਰ ਉਹ ਮੱਝ ਨੂੰ ਚਾਰੇ ਪਾਸੋਂ ਆਪਦੇ ਬੱਚੇ ਦੇ ਵਿੱਚੋਂ ਬਸ ਆਪਦੀ ਸਮੈਲ ਹੀ ਆਉਣ ਲੱਗ ਜਾਂਦੀ, ਦੂਜੀ ਸਮੈਲ ਕੱਟੀ ਜਾਂਦੀ ਹੈ ਜੀ।
ਹਾਂ ਹਾਂ,
ਜਿਹੜੀ ਹੁਣ ਮੰਨ ਲਾ ਕੋਈ ਓਪਰੀ ਸਮੈਲ ਹੋ ਗਈ ਗੋਹੇ ਦੀ, ਜਾਂ ਬੱਚਾ ਕੋਈ ਬੱਚਾ ਜਾ ਵੜਿਆ ਜਾਂ ਹੋਰ ਜਾ ਵੜਿਆ ਹਨਾ, ਉਹ ਸਾਰੀ ਸਮੈਲ ਮਤਲਬ ਉਹ ਹੋ ਜੂ।
ਬਿਲਕੁਲ। ਵੀ ਜਾਣੀ ਕਿ ਸੁੰਘਣ ਸ਼ਕਤੀ ਇਹਨਾਂ ਦੀ ਕਿੰਨੀ ਤੇਜ਼ ਹੁੰਦੀ ਹੈ ਫਿਰ ਹਨਾ?
ਹਾਂ ਬਿਲਕੁਲ ਬਾਈ, ਇਹਨਾਂ ਨੇ ਬੱਚੇ ਨੂੰ ਸਿਆਣਨ ਦੇ ਨੂੰ ਇਕੱਲਾ ਸੁੰਘਣਾ ਹੀ ਆ।
ਹਾਂ
ਤੇ ਤੜਕੇ ਦਾ ਇਹ ਵੀ ਟੈਨਸ਼ਨ ਵਾਲੀ ਗੱਲ ਹੀ ਸੀ, ਇੱਕ ਉਧਰੋਂ ਉਲਝ ਕੇ ਮੋਟਰ ਸੜ ਗਈ।
ਹਾਂ।
ਤੜਕੇ ਪਹਿਲਾਂ ਨਹੀਂ ਉਹਨੂੰ ਕਰ ਦਿੰਦੇ, ਮੈਂ ਦੋ ਚਾਰ ਵਾਰੀ ਦੇਖਿਆ ਵੀ, ਮੈਂ ਕਿਹਾ ਯਾਰ ਐਂ ਨਹੀਂ ਹੋ ਸਕਦਾ, ਮੂਹਰੇ ਵੀ ਰੱਖੀ, ਗੇੜੇ ਗੂੜੇ ਵੀ ਦਵਾਏ, ਪਰ ਇਹ ਗੱਲ ਤੇ ਨਹੀਂ ਆਉਂਦੀ ਸੀ।
ਇਹ ਹੁਣ ਕਈ ਵਾਰ ਅਣਜਾਣ ਬੰਦਾ ਜਿਨ੍ਹਾਂ ਦੇ ਇੱਕ ਅੱਧਾ ਪਸ਼ੂ ਰੱਖਿਆ, ਉਹ ਸੂਆ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ ਆ।
ਬਿਲਕੁਲ ਬਾਈ ਹੋ ਜਾਂਦੀ ਹੈ ਇਹ। ਬਸ ਪਸ਼ੂ ਨੂੰ ਨਾ ਇਹ ਗੌਰ ਰੱਖੋ, ਜਿਹੜੇ ਤੇ ਪਸ਼ੂ ਨੂੰ ਮਤਲਬ ਬੱਚੇ ਭੁੱਲੇ ਨੂੰ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੇ ਭਰਾਵਾਂ ਦੇ ਸਿੱਖਣ ਵਾਲੀ ਜਿਹਨੇ ਫਾਰਮ ਚਲਾਉਣਾ।
ਹਾਂ
ਜਿਹੜਾ ਤਾਂ ਆਪਾਂ ਪਸ਼ੂ ਨੂੰ ਕਈ ਦਿਨ ਮਤਲਬ ਐ ਕਹਿੰਦੇ ਨੇ ਵੀ ਅੱਜ ਲੈ ਲੂ ਬੱਚਾ, ਮੂਹਰੇ ਬੰਨ ਲਿਆ, ਕਿਸੇ ਦੇ ਆਖੇ ਰਾਤ ਨੂੰ ਪਾਸੇ ਕੱਢ ਲਿਆ, ਨਹੀਂ, ਬੱਚੇ ਨੂੰ ਦੇਰ ਨਾ। ਜੇ ਤੁਹਾਨੂੰ ਪਤਾ ਲੱਗ ਗਿਆ ਵੀ ਤੜਕੇ ਮੱਝ ਯਾਰ ਅੱਗੇ ਸਾਡੀ ਸੱਜਰ ਹੈ, ਅੱਜ ਦੋ ਦਿਨ ਹੋ ਗਏ, ਤੀਜੇ ਦਿਨ ਹੋ ਗਏ ਸੂਈ ਨੂੰ, ਕਈ ਵਾਰੀ ਨਾ ਇਹ ਤਿੰਨ ਚਾਰ ਦਿਨਾਂ ਤੱਕ ਕਟਰੂ ਭੁੱਲਣ ਦੇ ਚਾਂਸ ਵੱਧ ਜਾਂਦੇ।
ਹਾਂ,
ਜਿਹੜੇ ਤਾਂ ਮੱਝਾਂ ਪੱਕੜ ਹੁੰਦੀਆਂ ਉਹ ਗੱਲ ਵੱਖਰੀ ਹੈ, ਜਿਹੜੀਆਂ ਝੋਟੀਆਂ ਹੁੰਦੀਆਂ ਇਹ ਭੁੱਲ ਭੁੱਲ ਜਾਂਦੀਆਂ।
ਵੱਧ ਹਾਂ।
ਤਾਂ ਜਦੋਂ ਮੰਨ ਲਾ ਵੀ ਜੇ ਸਮੈਲ ਇਹਨਾਂ ਨੂੰ ਨਹੀਂ ਵੀ ਆਉਂਦੀ ਤਾਂ ਉਦੋਂ ਬਸ ਇਹੀ ਹੈ, ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜਾ ਕੋਈ ਅਲਕਤ ਮੰਨਦਾ ਲਿਫਾਫਾ ਲੈ ਲਓ, ਠੀਕ ਹੈ ਜੀ।
ਹੂੰ।
ਜਿਹੜਾ ਅਲਕਤ ਨਹੀਂ ਮੰਨਦਾ ਤਾਂ ਬਸ ਇਹ ਲੋਟੀ ਆਪਾਂ ਨੂੰ ਪਤਾ ਹੁੰਦਾ ਵੀ ਲਿਫਾਫੇ ਨੂੰ ਲਿਫਾਫਾ ਵੀ ਨਾ ਲਵੇ, ਪਲਾਸਟਿਕ ਦੀ ਸਮੈਲ ਰਹਿੰਦੀ ਹੈ, ਕਿਉਂਕਿ ਨੈਚੁਰਲ ਹੱਥ ਆਪਾਂ ਪਾ ਲਓ ਬਸਾਹ ਵਾਲੇ ਥਾਂ 'ਚ ਜੀ, ਬਸਾਹ ਵਾਲੇ ਥਾਂ 'ਚ ਪਾ ਕੇ ਜ਼ਿਆਦਾ ਵੀ ਨਹੀਂ ਪਾਉਣਾ, ਬਸ ਥੋੜਾ ਜਿਹਾ ਹੱਥ ਹੀ ਪਾ ਲਓ।
ਹਾਂ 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 ਹਾਂ। ਥੋੜਾ ਇੱਕ ਹੱਥ ਹੁੱਥ ਪੂਰਾ ਸਾਫ਼, ਨਹੁੰ ਵਗੈਰਾ ਕੱਟੇ ਹੋਣ ਹਨਾ ਵੀ।
ਹਾਂ ਬਸ ਧੋਤਾ ਵਾ, ਜਿਵੇਂ ਪਹਿਲਾਂ ਵੀ ਸਾਬਣ ਨਾਲ ਧੋਤਾ ਵਾ ਸੀ, ਐ ਵਧੀਆ ਹੋਵੇ ਹੱਥ, ਐ ਨਾ ਗੋਹੇ ਵਾਲੀ ਪਾ ਦਈਏ ਆਪਾਂ, ਉਹ ਕੰਮ ਗਲਤ ਹੋ ਜਾਂਦਾ।
ਹਾਂ, ਗੋਹੇ ਵਾਲਾ, ਹਾਂ, ਉਹ ਇਨਫੈਕਸ਼ਨ ਵੀ ਹੋ ਸਕਦੀ ਹੈ।
ਹਾਂਜੀ ਬਿਲਕੁਲ, ਹੱਥ ਸਾਫ਼ ਹੋਵੇ, ਧੋਤਾ ਹੋਵੇ ਵਧੀਆ ਸਾਬਣ ਨਾਲ, ਤਾਂ ਥੋੜਾ ਜਿਹਾ ਬਸ ਇੰਨਾ ਕੁ ਹੱਥ ਪਾ ਕੇ ਬਸ ਹੱਡੀ ਜੀ ਹੁੰਦੀ ਉੱਥੇ, ਉਹਨੂੰ ਐਂ ਜੇ ਬਸ ਉਂਗਲਾਂ ਨਾਲ ਨੱਪੀ ਰੱਖੇ
ਹਾਂ, ਇਹ ਹੁਣ ਕਈ ਸਿਆਣੇ ਕਹਿ ਦਿੰਦੇ ਸੀ, ਉਹ ਨਾੜ ਨੱਪਣਾ ਵੀ ਕਹਿ ਦਿੰਦੇ ਵੀ ਇੱਥੇ ਨਾੜ ਹੁੰਦੀ, ਨਾੜ ਉਹ ਗੱਲ ਉਹੀ ਆ ਗਈ ਨਾ ਵੀ ਉਹ ਉੱਥੋਂ ਨੱਪੀ ਰੱਖਣਾ ਵਾ।
ਬਸ ਉਹ ਤੋਂ। ਹਾਂ ਉਹ ਹੱਡੀ ਜੀ ਆਪਾਂ ਨੱਪੀ, ਇਹਨੇ ਜੀਭ ਕੱਢ ਲਈ, ਐਂ ਲੱਗੀ ਜ਼ੋਰ ਮਾਰਨ ਜਿਵੇਂ ਇਹ ਬੱਚਾ ਦਿੰਦੀ ਹੁੰਦੀ ਹੈ।
ਹਾਂ ਹਾਂ ਹਾਂ।
ਬਸ ਉਹਨੇ ਜੀ ਆਪਾਂ ਇਹ ਜੇ ਕੁਦਰਤੀ ਇਹ ਰਾਤ ਦੀ ਬਈ ਵਧੀਆ ਇਹ ਰਾਤ ਮਿਲੀ ਇਹ ਤੇ ਇਹਨੇ ਤੜਕੇ ਕਿਤੇ ਰਾਤ ਨੂੰ ਕਿਤੇ ਕਟਰੂ ਕੁਟਰੂ ਖੋਲਣ ਤੇ ਭੁਲੇਖਾ ਕਿਤੇ ਪੈ ਗਿਆ ਬੱਚੇ ਦਾ, ਬਸ ਇਹਨੂੰ ਐ ਹੋ ਗਿਆ ਵੀ ਬੱਚਾ ਮੇਰਾ ਗਿਆ, ਉਲਝ ਗਈ।
ਅੱਛਾ, ਉਲਝ ਗਈ ਬਸ ਉਦੋਂ। ਹਾਂ
ਜੇ ਆਪਾਂ ਅੱਜ ਦਾ ਦਿਨ ਲੰਘਾਉਂਦੇ ਵੀ ਨਹੀਂ ਹੱਥ ਨੂੰ ਚੋਲਾਂਗੇ, ਹੱਥ ਨੇ ਚੋਲਾਂਗੇ, ਫਿਰ ਇਹਨੇ ਕੰਮ ਗਾਲ ਦੇਣੇ, ਫਿਰ ਆਪਾਂ ਨਾਲ ਤਾਂ ਬਾਹਾਂ ਪਵਾਈ ਜਾਂਦੇ, ਨਾਲੇ ਇਹਨੇ ਦੁੱਧ ਤੇ ਨਹੀਂ ਆਉਣਾ ਸੀ।
ਹਾਂ, ਦੁੱਧ ਤੇ ਨਹੀਂ ਆਉਣਾ ਸੀ।
ਤੇ ਹੁਣ ਐ ਆ ਮੰਨ ਲਾ ਜਿੰਨਾ ਕਿ ਇਹਦੇ ਤੜਕੇ ਦਾ ਵੱਧ ਤੋਂ ਵੱਧ ਤੜਕੇ ਆਪਣਾ ਕਿੱਥੇ ਇਹਨੂੰ ਚੋਣਾ ਸੀ ਸੱਤ ਸਾਢੇ ਸੱਤ ਵਜੇ ਜਦੋਂ ਨੂੰ ਬਾਰੀ ਆਉਣੀ ਆ, ਤੇ ਕਿੱਥੇ ਹੁਣ ਦੋ ਚਾਰ ਘੰਟੇ ਲੇਟ ਚੋਲੀ ਜੀ, ਬਸ ਇੰਨਾ ਕੀ ਫਰਕ ਪੈਂਦਾ ਵੀ ਚੱਲ ਹਜੇ ਵੀ ਆਏ ਆ, ਦਾਤੇ ਦਾ ਸ਼ੁਕਰ ਹੈ ਵੀ ਨਾਲ ਦੀ ਨਾਲ ਹੀ ਉਹ ਕਰ ਲਿਆ।
ਹਾਂ, ਬਸ। ਹਾਂ, ਨਾਲ ਦੀ ਨਾਲ ਹੀ, ਸਹੀ ਗੱਲ।
ਠੀਕ ਹੈ। ਇਹ ਮੈਂ ਕਈ ਚੀਜ਼ਾਂ ਅੱਗੇ ਵੀ ਦੇਖੀਆਂ, ਜਿਵੇਂ ਬੰਦਾ ਕਹਿੰਦਾ ਕਿ ਤੂੰ ਸਿੱਖਿਆ ਨਹੀਂ, ਕਹਿੰਦੇ ਹੁੰਦੇ ਲੋੜ ਆਪਣੀ ਜਦੋਂ ਲੋੜ ਪੈਂਦੀ ਹੈ ਨਾ, ਉਦੋਂ ਬੰਦਾ ਆਟੋਮੈਟਿਕ ਹੀ ਵਿਗਿਆਨੀ ਬਣ ਜਾਂਦਾ ਮੰਨ ਲਾ, ਠੀਕ ਹੈ, ਪਸ਼ੂ ਪਾਲਕ ਬਣ ਜਾਂਦਾ ਹਨਾ, ਸਾਰਾ ਕੁਝ ਆਪਾਂ ਨੂੰ ਆਟੋਮੈਟਿਕ ਹੀ ਹੈ।
ਬਿਲਕੁਲ ਹਾਂ, ਆਪ ਹਾਂ
ਇਵੇਂ ਜਿੱਕਰੀ ਮੈਂ ਜਦੋਂ ਪਹਿਲਾਂ ਬਾਈ ਮੇਰੇ ਨਾਲ ਦੋ ਤਿੰਨ ਵਾਰੀ ਹੋਇਆ, ਬੱਚੇ ਬੁੱਚੇ ਜਦੋਂ ਅੜ ਜਾਇਆ ਕਰਨ ਮੈਸਾਂ ਦੇ, ਡਾਕਟਰ ਨੂੰ ਸੱਦਿਆ ਕਰਕੇ ਆਪਾਂ ਤੇ ਡਾਕਟਰ ਨੂੰ ਮਾਰਿਆ ਕਰਕੇ ਫੋਨ ਵੀ ਬਾਈ ਆ ਜਾ ਡਾਕਟਰ ਬਾਹਰ ਅੰਦਰ। ਮੈਂ ਕਿਹਾ ਯਾਰ ਬੜਾ ਯਾਰ ਉਦੋਂ ਨੂੰ ਪ੍ਰੋਬਲਮ ਪੈਂਦੀ ਹੈ ਨਾ ਜਾਂ ਜੇਰਾਂ ਦੀ ਜਾਂ ਕਰੇ।
ਹਾਂ
ਮੈਂ ਇੱਕ ਵਾਰੀ ਫਿਰ ਮੈਂ ਇੱਕ ਵਾਰੀ ਮੁੰਡਾ ਆਇਆ ਡਾਕਟਰ ਤੇ ਉਹ ਸਰਕਾਰੀ ਡਿਊਟੀ ਤੇ ਹੁਣ ਤਾਂ, ਤੇ ਮੈਨੂੰ ਦੱਸਣ ਲੱਗਾ, ਮੈਨੂੰ ਕਹਿੰਦਾ ਯਾਰ ਤੂੰ ਪਸ਼ੂ ਪਾਲਕ ਹੈ, ਤੂੰ ਆਪ ਦੇਖ। ਉਹਨੂੰ ਮੈਂ ਕਿਹਾ ਮੈਨੂੰ ਦੱਸ ਤਾਂ ਸਹੀ। ਉਹ ਕਹਿੰਦਾ ਤੂੰ ਹੱਥ ਪਾ, ਆਹ ਦੇਖ, ਕਹਿੰਦਾ ਬੱਚੇ ਦਾ ਨਹੀਂ ਮੂੰਹ ਖੁੱਲਿਆ ਵਾ, ਇਹਦੇ ਵਿੱਚ ਆ ਤੇ ਜਿਹੜਾ ਆਪਾਂ ਮਾਸਕ ਕਹਿੰਦੇ ਨੇ ਉਹਦੇ ਵਿੱਚ ਬੱਚਾ ਹੈਗਾ ਬੁਲਬੁਲੇ ਦੇ, ਮਤਲਬ ਦੇਸੀ ਭਾਸ਼ਾ ਚ, ਉਹ ਕਹਿੰਦਾ ਤੇ ਪੈਕ ਹੈ ਨਾ, ਇਹ ਬੱਚੇ ਨੂੰ ਹਜੇ ਤੂੰ ਵੇਟ ਵੀ ਕਰ ਸਕਦਾ, ਕੋਈ ਚੱਕਰ ਨਹੀਂ।
ਹਾਂ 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 ਹੂੰ
ਪਰ ਜਦੋਂ ਕਹਿੰਦਾ ਬੱਚਾ ਨਾ ਆਇਆ, ਕੋਈ ਪੈਰ ਆਇਆ, ਫਿਰ ਤੂੰ ਜਦੋਂ ਅੰਦਰ ਬਾਂਹ ਲੈ ਕੇ ਜਾਵੇਂਗਾ ਤੂੰ ਦੇਖ ਵੀ ਜੇ ਇੱਕ ਪੈਰ ਆ ਗਿਆ, ਤੂੰ ਦੂਜੇ ਪੈਰ ਨੂੰ ਉਹਦਾ ਮੂੰਹ ਦੇਖ, ਨੱਕ ਤੇ ਹੱਥ ਟਿਕ ਗਿਆ, ਉਹਦੇ ਸਾਈਡਾਂ ਤੋਂ ਮੋਢਿਆਂ ਤੇ ਹੱਥ ਫੇਰ ਵੀ ਕਿਹੜੇ ਪਾਸੇ ਲੱਤ ਹੈ।
ਹਾਂ
ਬਈ ਉਹੀ ਗੱਲ ਆ, ਅੱਜ ਮੈਂ ਦਵਿੰਦਰ ਅੱਜ ਆਪਣਾ ਰਿਸ਼ਤੇਦਾਰ ਆ ਗਿਆ, ਇਹਨੇ ਕ੍ਰਾਂਤੀ ਦੀ ਜਿਹੜੀ ਕੱਟੀ ਹੈ ਉਹ ਇਹਨੇ ਮਾਰ ਲਈ, ਇਹਦਾ ਡਾਕਟਰ ਨਹੀਂ ਆਇਆ, ਇਹਨੇ ਬਾਂਹ ਨਹੀਂ ਪਾਈ। ਆਪਣੇ ਕੋਲੇ ਛੋਟੀ ਨਾਗਣੀ ਜਦੋਂ ਜ਼ੋਰ ਮਾਰੀ ਚੱਲੇ, ਜਦੋਂ ਮੈਂ ਚੈੱਕ ਕੀਤੀ ਬਾਈ ਉਹਦੇ 'ਚ ਕੀ ਹੋਇਆ ਬਾਈ, ਉਹਦੀ ਲੱਤ ਐ ਮੁੜੀ ਵੀ ਇੱਕ ਅੰਦਰ।
ਹੂੰ
ਤੇ ਫਿਰ ਮੈਂ ਹੌਲੀ ਹੌਲੀ ਉਵੇਂ ਜਿਵੇਂ ਡਾਕਟਰ ਨੇ ਦੱਸਿਆ ਜੀ ਵੀ ਜੇ ਲੋੜ ਪਈ ਤਾਂ ਦੂਜੇ ਹੱਥ ਨਾਲ ਬੱਚੇ ਦੇ ਨੱਕ ਤੇ ਧਰ ਕੇ ਬੱਚੇ ਨੂੰ ਦੁਬਾਰੇ ਬੈਕ ਲੈ ਜਾਓ।
ਬੈਕ ਲੈ ਜਾਓ। ਹਾਂਜੀ
ਮੈਂ ਬੈਕ ਲੈ ਗਿਆ ਤੇ ਇਧਰਲੇ ਹੱਥ ਨਾਲ ਮੈਂ ਸ਼ੋਲਡਰ ਭਰ ਲਿਆ, ਸ਼ੋਲਡਰ ਭਰ ਕੇ ਮੈਂ ਹੌਲੀ ਹੌਲੀ ਕੂਣੀ ਜੀ ਆ ਗਈ, ਫਿਰ ਮੈਂ ਹੌਲੀ ਹੌਲੀ ਐਂ ਕੱਢ ਕੇ ਹੱਡ ਉਹ ਸਵਾਲੀ।
ਹਾਂ,
ਤੇ ਜੇ ਉਹ ਮੈਂ ਦਸ ਵੀਹ ਮਿੰਟ ਵੀ ਮੰਨ ਲਓ ਵੀ ਜੇ ਨਾ ਵੀ ਆਪਾਂ ਸਵਾਉਂਦੇ ਬਾਈ, ਤਾਂ ਉਹਨੇ ਮਤਲਬ ਮੰਨ ਸਕਦੇ ਹਾਂ ਆਪਾਂ ਵੀ ਦਸ ਵੀਹ ਮਿੰਟਾਂ ਦੇ ਵਿੱਚ ਉਹਨੇ ਮਰ ਜਾਣਾ ਸੀ ਕੱਟੀ ਨੇ।
ਮਰ ਜਾਣਾ। ਨਾਲੇ ਕਈ ਵਾਰ ਪਹੂ ਜ਼ੋਰ ਮਾਰੀ ਜਾਂਦਾ, ਜੇ ਬੱਚਾ ਬਾਹਰ ਆ ਵੀ ਗਿਆ ਤਾਂ ਉਦੋਂ ਬਾਅਦ ਬੱਚੇਦਾਨੀ ਸਾਰੀ ਬਾਹਰ ਆ ਜਾਂਦੀ ਆ, ਜੋ ਜ਼ੋਰ ਜ਼ਿਆਦਾ ਮਾਰੀ ਜਾਊਗਾ ਲੰਮਾ ਟਾਈਮ, ਡਾਕਟਰ ਕਈ ਵਾਰ ਟਾਈਮ ਲੱਗ ਜਾਂਦਾ ਆਉਣ ਤੇ।
ਹਾਂ ਜੀ ਹਾਂ, ਹਾਂ ਜੀ ਬਿਲਕੁਲ ਬਾਈ। ਹੁਣ ਇਹਦੇ ਨਾਲ ਤਾਂ ਕੱਟੀ ਡੱਕ ਲਈ ਹੁਣ, ਨਹੀਂ ਤੜਕੇ ਦੀ ਨੇ ਭੁੱਖੀ ਦੁੱਧ ਵੀ ਵੱਧ ਕਿਰਾਂ ਖਿੱਚ ਗਈ।
ਹਾਂ, ਹੁਣ ਸੈੱਟ ਹੋ ਕੇ ਖੜ ਗਈ ਬਿਲਕੁਲ,
ਹਾਂ ਹੁਣ ਉਹ ਵੀ ਸ਼ਾਂਤੀ 'ਚ ਹੋ ਗਈ ਹੈ।
ਸ਼ਾਂਤੀ ਚ ਹੋ ਗਈ ਆ। ਹਾਂ, ਉਹ ਪਹਿਲਾਂ ਉਹ ਖੜਿਆ ਹੀ ਨਹੀਂ ਜਾਂਦਾ ਸੀ ਉਹ ਤੋਂ।
ਹਾਂ ਜੀ ਬਿਲਕੁਲ ਜੀ।
ਹਾਂ।